ਜਿਹੜਾ ਲੱਕੜਹਾਰਾ ਲੱਕੜੀਆਂ ਕੱਟਦਾ ਹੈ ਤੇ ਲੱਕੜੀਆਂ ਕੱਟਦੇ ਕੱਟਦੇ ਉਹ ਕੁਹਾੜਾ ਹੀ ਆਪਣੇ ਪੈਰ ਉੱਤੇ ਮਾਰ ਲੈਂਦਾ ਹੈ। ਭਾਵ ਕਿਉਂ? ਜਾਂ ਤਾਂ ਉਸ ਨੂੰ ਨੀਂਦ ਆ ਗਈ, ਜਾਂ ਉਹਦਾ ਜਿਹੜਾ ਧਿਆਨ ਧਿਆਨ ਸੀ, ਜਿਹੜੀ ਜਿਹੜੀ ਸੁਰਤ ਸੀ, ਉਹ ਕਿਤੇ ਹੋਰ ਹੋਵੇਗੀ, ਜਿਸ ਕਾਰਨ ਉਹ ਆਪਣੀ ਹੀ ਗਲਤੀ ਕਾਰਨ ਆਪਣੇ ਪੈਰ ਤੇ ਆਪ ਕੁਹਾੜਾ ਮਾਰ ਲੈਂਦਾ ਹੈ। ਇਸੇ ਤਰ੍ਹਾਂ ਮਨੁੱਖ ਸੰਸਾਰ ਦੀਆਂ ਵਸਤਾਂ, ਸੰਸਾਰ ਦਾ ਪਿਆਰ, ਮੋਹ, ਦੁਨੀਆ ਦੇ ਲੋਕ, ਇਹਨਾਂ ਸਾਰਾ ਜੋ ਸਿਸਟਮ ਸੰਸਾਰ ਵਿੱਚ ਇਸ ਸਮੇਂ ਹੈ, ਇਸ ਨੂੰ ਹੀ ਸਭ ਕੁਝ ਆਪਣਾ ਮੰਨ ਕੇ ਬੈਠਾ, ਜਿਸ ਕਾਰਨ ਇਹ ਖੁਆਰ ਹੋ ਰਿਹਾ। ਅਸਲ ਟੀਚਾ ਹੈ ਪਰਮੇਸ਼ਵਰ ਦਾ ਨਾਮ, ਪਰਮੇਸ਼ਵਰ ਦਾ ਸਿਮਰਨ, ਪਰਮੇਸ਼ਵਰ ਦੀ ਭਜਨ ਬੰਦਗੀ। ਤੇ ਜਿਹੜੀ ਜਿਹੜੀ ਗੱਲ ਮੈਂ ਤੁਹਾਨੂੰ ਸਮਝਾ ਰਿਹਾ ਸੀ, ਇੱਕ ਕਦਮ ਇੱਕ ਕਦਮ ਵੀ ਇਹ ਦੁਨੀਆ ਦੇ ਨਾਲ ਨਹੀਂ ਤੁਰੀ। ਭਾਵ ਨਾਲ ਤੁਰਨ ਤੋਂ ਭਾਵ ਹੈ ਵੀ ਜਿਹੋ ਜਿਹਾ ਮਨ ਸਤਿਗੁਰੂ ਪਾਤਸ਼ਾਹ ਜੀ, ਦਸਾਂ ਪਾਤਸ਼ਾਹ ਜੀ, ਜਿਹੋ ਜਿਹਾ ਮਨ, ਜਿਸ ਮਨ ਦੀ ਵਿਚਾਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪ੍ਰਗਟ ਕੀਤੀ ਹੈ, ਉਸ ਜਿਹਾ ਮਨ ਬਣਾਉਣ ਦੇ ਲਈ ਤੇਰੇ ਨਾਲ ਨਹੀਂ, ਹੋਰ ਜਿਹੜੇ ਮਰਜ਼ੀ ਕੰਮ ਕਰਾ ਲੈ ਉਹਨਾਂ ਕੋਲੋਂ। ਕੋਈ ਸਮਾਗਮ ਵਿੱਚ ਜਾਣਾ ਹੈ, ਕਿਤੇ ਵਿਆਹ ਸ਼ਾਦੀ ਵਿੱਚ ਜਾਣਾ ਹੈ, ਕਿਤੇ ਪਾਰਟੀ ਕਰਨੀ ਹੈ, ਕਿਤੇ ਇੰਜੋਇਮੈਂਟ ਕਰਨੀ ਹੈ, ਉੱਥੇ ਜਾਣ ਦੇ ਲਈ ਸਮਾਂ ਹੈ। ਪਰ ਗੁਰੂ ਦੀ ਗੱਲ ਸੁਣ ਕੇ, ਗੁਰੂ ਦੀ ਗੱਲ ਨੂੰ ਹਿਰਦੇ ਵਿੱਚ ਵਸਾ ਕੇ ਉਸ ਨੂੰ ਕਰਮ ਵਿੱਚ ਲਿਆਉਣ ਦੇ ਲਈ ਇਹ ਤਿਆਰ ਨਹੀਂ, ਕਿਉਂਕਿ ਜੇ ਇਸ ਤਰ੍ਹਾਂ ਕਰਦਾ ਹੈ ਫਿਰ ਇਹਦਾ ਜਿਹੜਾ ਨਾਤਾ ਹੈ ਉਹ ਦੁਨੀਆ ਦੇ ਨਾਲ ਟੁੱਟ ਜਾਵੇਗਾ। ਜਿਨ੍ਹਾਂ ਸੰਗੀ ਸਾਥੀਆਂ ਦਾ, ਜਿਨ੍ਹਾਂ ਦੋਸਤਾਂ ਦਾ ਜੇ ਮਾਣ ਕਰਦਾ, ਉਹ ਫਿਰ ਸਦੀਵ ਇਹਦੇ ਜਿਹੜੇ ਨਾਲ ਨਹੀਂ ਰਹਿਣਗੇ। ਭਾਗਾਂ ਵਾਲਿਓ, ਉਹਨਾਂ ਨੇ ਸਾਥ ਨਹੀਂ ਦੇਣਾ ਸਦੀਵ ਇਹਦਾ। ਇਸ ਲਈ ਭਗਤ ਕਬੀਰ ਜੀ ਸਾਨੂੰ ਸੰਸਾਰ ਦੇ ਸਮੂਹ ਤੋਂ ਜਗਾਉਣਾ ਚਾਹੁੰਦੇ ਨੇ ਤੇ ਸਾਨੂੰ ਸਮਝਾ ਰਹੇ ਨੇ ਕਿ ਅਸੀਂ ਜਿਹੜੇ ਕਰਮ ਕਰ ਰਹੇ ਹਾਂ ਨਾ, ਧਰਮ ਦੇ ਹੇਠ ਸਮਝ ਕੇ, ਨੇਕ ਕਰਮ ਸਮਝ ਕੇ ਵੀ ਇਹ ਕੰਮ ਸਾਡੇ ਨੇਕ ਨੇ, ਅਸਲ ਵਿੱਚ ਅਸੀਂ ਕਰ ਉਹ ਕੰਮ ਰਹੇ ਹਾਂ ਜਿਹੜੇ ਗੁਰੂ ਦੀ ਨਜ਼ਰ ਵਿੱਚ ਪ੍ਰਵਾਨ ਨਹੀਂ, ਜਿਨ੍ਹਾਂ ਕਰਕੇ ਸਾਨੂੰ ਖੁਆਰ ਹੋਣਾ ਪਵੇਗਾ, ਜਿਨ੍ਹਾਂ ਕਰਕੇ ਸਾਨੂੰ ਦਰਗਾਹ ਦੇ ਵਿੱਚ ਮਾਨ ਸਨਮਾਨ ਨਹੀਂ ਮਿਲੇਗਾ, ਜਿਨ੍ਹਾਂ ਕਰਕੇ ਸਾਡਾ ਇਹ ਆਵਾਗਮਨ ਵਾਲਾ ਚੱਕਰ ਖਤਮ ਨਹੀਂ ਹੋਵੇਗਾ, ਉਦੋਂ ਤੱਕ ਨਹੀਂ ਹੋਵੇਗਾ ਜਦੋਂ ਤੱਕ ਅਸੀਂ ਗੁਰੂ ਦੀ ਗੱਲ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੇ। ਤੇ ਜਿਸ ਦਿਨ ਅਸੀਂ ਗੁਰੂ ਦੀ ਗੱਲ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ, ਆਪਣੀ ਮੱਤ ਨੂੰ ਗੁਰੂ ਦੇ ਚਰਨਾਂ ਵਿੱਚ ਭੇਟ ਕਰ ਦਿੱਤਾ, ਭਾਵ ਜਿਸ ਦਿਨ ਸਾਡਾ ਇਸ ਸੰਸਾਰ ਦੇ ਨਾਲ ਮੋਹ ਟੁੱਟ ਕੇ ਉਸ ਨਿਰੰਕਾਰ ਦੇ ਨਾਲ ਜੁੜ ਗਿਆ ਨਾ, ਉਸ ਦਿਨ ਸਾਡਾ ਇਹ ਜੀਵਨ ਸਫਲ ਹੈ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਇਸ ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ, ਦਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣੀ ਹੋਗਾ, ਬਖਸ਼ ਲੈਣਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।